ਅਜਾਪਾ ਸਕੂਲ ਆਫ ਐਮੀਨੈਂਸ ਜਿਹਨੂੰ ਪੌਪੂਲਰਲੀ ਮੁੰਡਿਆਂ ਦਾ ਸਕੂਲ ਬਰਦਾਸਪੁਰ ਕਿਹਾ ਜਾਂਦਾ ਹੈ ਔਰ ਉਹਦੇ ਵਿੱਚ ਅੱਜ ਵਾਕਫ ਵਾਕ ਵਿਕਾਸ ਦੇ ਕਾਰਜਾਂ ਦਾ ਉਦਘਾਟਨ ਕੀਤਾ ਇਹਦੇ ਵਿੱਚ ਪਿਛਲੇ ਸਾਲਾਂ ਦੇ ਤਕਰੀਬਨ 36 ਲੱਖ 49 ਹਜ਼ਾਰ ਤੇ 597 ਰੁਪਏ ਖਰਚ ਆਏ ਨੇ ਔਰ ਸਭ ਤੋਂ ਚੰਗੀ ਗੱਲ ਜੋ ਮੈਨੂੰ ਅੱਜ ਲੱਗ ਰਹੀ ਹੈ ਕਿ ਅਸੀਂ ਜਿਸ ਲੈਬ ਦੇ ਵਿੱਚ ਖੜੇ ਆ ਇਹਦੇ ਵਿੱਚ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਦਾ 메인 ਉਦਮ ਹੈ ਕਿ ਅਸੀਂ ਬੱਚਿਆਂ ਨੂੰ ਨੌਕਰੀ ਲੈਣ ਵਾਲੇ ਨਹੀਂ ਨੌਕਰੀ ਦੇਣ ਵਾਲੇ ਬਣਾਉਣਾ ਉਸ ਪ੍ਰਯਾਸ ਦੇ ਵਿੱਚ ਇਹ ਸਬਜੈਕਟ ਜਿਹੜਾ ਇੰਟਰੋਡਿਊਸ ਕੀਤਾ ਗਿਆ ਜਿਹਦੇ ਵਿੱਚ ਬੱਚਿਆਂ ਨੂੰ ਪਤਾ ਲੱਗੇਗਾ ਕਿ ਅੱਪਾ ਇਹ ਬਿਜ਼ਨਸ ਕਿਵੇਂ ਕਰਨਾ ਹੈ ਬਿਜ਼ਨਸ ਨੂੰ ਕਿਵੇਂ ਬਣਾਉਣਾ ਕਿਵੇਂ ਸੈਟਅਪ ਕਰਨਾ ਔਰ ਕੀ ਕੀ ਹੋਦੀਆਂ ਫੈਸਿਲਿਟੀਆਂ ਸਾਨੂੰ ਮਿਲ ਸਕਦੀਆਂ ਨੇ ਸੋ ਇਹ ਪਹਿਲੀ ਵਾਰੀ ਹੋਇਆ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਔਰ ਉਹਨਾਂ ਨੇ ਸਿੱਖਿਆ ਕ੍ਰਾਂਤੀ ਲਿਆਂਦੀ ਔਰ ਅਰਜੋਤ ਵੈਸਜੀ ਦੇ ਪ੍ਰਯਾਸਾਂ ਨਾਲ ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਨੇ ਕਿ ਸਬਜੈਕਟ ਵੀ ਇੰਟਰੋਡਿਊਸ ਹੋ ਗਿਆ ਸੋ ਜਸਵੰਤ ਇਹ ਸਬਜੈਕਟ ਦੇ ਨਾਮ ਸਰਕਾਰ ਦੀ ਮੰਚਾ ਇਹ ਆ ਕਿ ਆਪਾਂ ਬੱਚਿਆਂ ਨੂੰ ਏਮਪਲੋਇਰਸ ਬਣਾਉਣਾ ਤਾਂਕਿ ਉਹ ਅੱਗੇ ਏਮਪਲੋਇਮੈਂਟ ਜਨਰੇਟ ਕਰ ਸਕਣ ਇੰਨੇ ਸਾਲ ਤੇ ਪੰਜਾਬ ਦੇ ਵਿੱਚ ਬੇਰੋਜ਼ਗਾਰੀ ਦੀ ਗੱਲ ਚੱਲਦੀ ਰਹੀ ਔਰ ਇਹੀ ਅਸੀਂ ਕਹਿੰਨੇ ਰਿਹਾ ਵੀ ਬੱਚਿਆਂ ਨੂੰ ਰੋਜ਼ਗਾਰ ਦਿਓ ਅਰੇ ਪਹਿਲੀ ਸਰਕਾਰ ਹੈ ਜਿਨੇ ਇਹ ਫੈਸਲਾ ਕੀਤਾ ਕਿ ਰੋਜ਼ਗਾਰ ਦੇ ਨਾਲ-ਨਾਲ ਬੱਚਿਆਂ ਨੂੰ ਰੋਜ਼ਗਾਰ ਦੇਣ ਵਾਲੇ ਬਣਾਉਣਾ ਸੋ ਮੈਨੂੰ ਖੁਸ਼ੀ ਹੋਈ ਆ ਇਹ ਮਿਆਰੀ ਸਕੂਲ ਆ ਔਰ ਇਹ ਸਕੂਲ ਦੇ ਨਾਲ ਗੁਰਦਾਸਪੁਰ ਦਾ ਇਤਿਹਾਸ ਜੁੜਿਆ ਇਹ ਸਕੂਲ ਨੇ ਬਹੁਤ ਸਾਰੇ ਵੱਖਰੇ ਵਕਰੀ ਸਖਸੀਅਤਾਂ ਵਕਰੀ-ਵਕਰੀ ਟੀਮ ਦੇ ਵਿੱਚ ਸਮਾਜ ਨੂੰ ਦਿੱਤੀਆਂ ਨੇ ਸੋ ਮੈਨੂੰ ਇੱਥੇ ਆ ਕੇ ਖੁਸ਼ੀ ਵੀ ਹੁੰਦੀ ਆ ਔਰ ਇਸ ਧਰਤੀ ਨੂੰ ਨਮਨ ਵੀ ਕਰਦੇ ਆ ਇਹ ਧਰਤੀ ਬੜੀ ਪਵਿੱਤਰ ਹੈ ਇਸ ਧਰਤੀ ਨੇ ਬਹੁਤ ਵੱਡੇ-ਵੱਡੇ ਆਲਾ-ਆਲਾ ਅਫਸਰ ਵੀ ਦਾ ਕਰਕੇ ਸਮਾਜ ਨੂੰ ਦਿੱਤੇ ਔਰ ਜਿਹਦੇ ਨਾਲ ਅੱਜ ਸਮਾਜ ਜਿਹੜਾ ਉਹ ਖੜਾ ਸੋ ਮੈਨੂੰ ਅੱਜ ਇਹ ਕੇ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਹੜੇ ਸਾਡੇ ਪ੍ਰਿੰਸੀਪਲਾਂ ਦੀਆਂ ਪੋਸਟਾਂ ਖਾਲੀ ਸੀਗੀਆਂ ਇਹ ਸਰਕਾਰ ਨੇ 50% ਪ੍ਰਮੋਸ਼ਨ ਕੋਟਾ ਵਧਾ ਕੇ 75% ਕਰਤਾ ਔਰ ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਔਰ ਇਹਦੇ ਨਾਲ ਤਕਰੀਬਨ 500 ਪ੍ਰਿੰਸੀਪਲ ਜਿਹੜੇ ਨੇ ਉਹ ਪ੍ਰਮੋਟ ਹੋਣਗੇ ਤੇ ਵੱਖਰੀ ਵੱਖਰੀ ਜਗ੍ਹਾ ਤੇ ਤਨਤ ਹੋਣਗੇ ਸੋ ਇਹ ਵੀ ਇੱਕ ਬਹੁਤ ਵੱਡਾ ਉਪਰਾਲਾ ਭਗਵੰਤ ਮਾਨ ਜੀ ਦਾ ਔਰ ਇਸ ਤੋਂ ਇਲਾਵਾ ਟੀਚਰ ਸਹਿਬਾਨ ਨੂੰ ਪ੍ਰਿੰਸੀਪਲਸ ਨੂੰ ਵਿਦੇਸ਼ਾਂ ਦੇ ਵਿੱਚ ਭੇਜਿਆ ਗਿਆ ਜਾਕੀ ਉਥੋਂ ਉਥੋਂ ਦਾ ਸੈਟਅਪ ਦੇਖ ਕੇ ਆ ਉਥੋਂ ਦਾ ਐਜੂਕੇਸ਼ਨ ਸਿਸਟਮ ਨੂੰ ਸਮਝਣ ਔਰ ਉਹ ਜਿਹੜੇ ਮੁਲਕ ਸਾਡੇ ਤੋਂ ਕਈ ਸਾਲ ਅੱਗੇ ਨੇ ਉਹਨਾਂ ਤੋਂ ਐਕਸਪਰਟਾਈਜ਼ ਲਿਆ ਕੇ ਦੁਬਾਰਾ ਆਪਣੇ ਸੂਬੇ ਦੇ ਵਿੱਚ ਉਹਨੂੰ ਇੰਪਲੀਮੈਂਟ ਕਰਕੇ ਉਹਨਾਂ ਸਾਡੇ ਸੂਬੇ ਨੂੰ ਵੀ ਉਹਨਾਂ ਉਸ ਸਟੇਜ ਤੇ ਲੈ ਕੇ ਜਾਇਆ ਜਾਏ ਅੱਜ ਮੈਨੂੰ ਕਿਸੇ ਵਕਤ ਇਸ ਗੱਲ ਦਾ ਅਫਸੋਸ ਹੁੰਦਾ ਕਿ ਜਿਸ ਵਕਤ ਉਹ ਜੜੀਆਂ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ بجائے ਇਹਨੂੰ ਐਪਰੀਸ਼ੀਏਟ ਕਰਨ ਦੇ ਉਹਨਾਂ ਨੂੰ ਇਸ ਗੱਲ ਦੀ ਚਿੜ ਲੱਗਦੀ ਆ ਵੀ ਅਸੀਂ ਇੰਨੇ ਸਾਲ ਤੱਕ ਨਹੀਂ ਸਕੇ ਸਾਨੂੰ ਇਹ ਆਈਡੀਆ ਨਹੀਂ ਆਇਆ ਇਹ ਚਾਹੁੰਦੇ ਸੀਗੇ ਵੀ ਪੰਜਾਬ ਦੇ ਬੱਚੇ ਬਗੈਰ ਚਾਰਦਵਾਰੀ ਤੋਂ ਰਹਿਣ ਇਹ ਚਾਹੁੰਦੇ ਸੀ ਵੀ ਪੰਜਾਬ ਦੇ ਸਕੂਲਾਂ ਦੇ ਬੱਚੇ ਗੰਦੇ ਟਾਇਲਟਸ ਦੇ ਵਿੱਚ ਰਹਿਣ ਕਿਉਂਕਿ ਇਹਨਾਂ ਦੀ ਆਪਣੀ ਮਾਨਸਿਕਤਾ ਐਸੀ ਸੀਗੀ ਪਰ ਵਾਫਰੀਨਾ ਇਹ ਸਰਕਾਰ ਦੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਔਰ ਮਨੀਸ਼ ਸਸੋਡਿਆ ਜੀ ਦੀ ਸੋਚ ਦੇ ਜਿਹਨਾਂ ਨੇ ਹਰ ਸਕੂਲ ਦੇ ਵਿੱਚ ਉਹਨਾਂ ਨੇ ਕਿਹਾ ਬਾਉਂਡਰੀ ਵਾਲ ਜਿਹੜੀ ਆ ਮਸਟ ਹੋਣੀ ਚਾਹੀਦੀ ਆ ਆਡੀਓ ਸਾਹਿਬ ਆਪਾਂ ਵੇਖ ਕੇ ਆਏ ਆ ਕਿ ਸਕੂਲ ਦੀ ਬਾਉਂਡਰੀ ਵਾਲ ਥੋੜੀ ਜਿਹੀ ਇਨਕੰਪਲੀਟ ਸੀ ਆ ਜੋ ਵੀ ਤੁਸੀਂ ਕੰਪਲੀਟ ਕਰਤੀ ਆ ਟਾਇਲਟ ਜਿਹੜੇ ਨੇ ਉਹ ਵਧੀਆ ਹੋ ਗਏ ਨੇ ਕਮਰੇ ਬਹੁਤ ਛੋੜੇ ਬਣ ਗਏ ਨੇ ਨਤੀਜੇ ਦੇ ਤੌਰ ਤੇ ਸਕੂਲਾਂ ਦੇ ਵਿੱਚ ਟੀਚਰ ਸਾਹਿਬਾਨ ਨੂੰ ਮੈਂ ਮੁਬਾਰਕ ਦੇਣਾ ਜਿਨ੍ਹਾਂ ਨੇ ਬੱਕਰੀ ਬੱਕਰੇ ਐਜੂਕੇਸ਼ਨ ਪਾਰਕ ਜਿਹੜੇ ਨੇ ਤਿਆਰ ਕੀਤੇ ਨੇ ਇਨਫੋਰਮੇਸ਼ਨ ਦੇਣ ਵਾਸਤੇ ਬੋਰਡਸ ਸਾਈਨ ਬੋਰਡਸ ਲਗਾਏ ਨੇ ਸੋ दैट ਬੱਚਿਆਂ ਨੂੰ ਅਕੈਡੈਮਿਕਸ ਤੋਂ ਇਲਾਵਾ ਇਹ ਚੀਜ਼ਾਂ ਵੀ ਜੜੀਆਂ ਨੇ ਉਹ ਸਾਹਮਣੇ ਹੋਣ ਸੋ ਅੱਜ ਜਿਹੜੀ ਸਿੱਖਿਆ ਦੇ ਵਿੱਚ ਕ੍ਰਾਂਤੀ ਆ ਉਹ ਰੰਗ ਲੈ ਕੇ ਆ ਰਹੀ ਔਰ ਅੱਜ ਮੈਂ ਬੇਨਤੀ ਕਰੂੰਗਾ ਆਪੋਜੀਸ਼ਨ ਪਾਰਟੀਆਂ ਨੂੰ ਵੀ ਇਹਦੀ ਮੁਖਾਲਫਤ ਕਰਨ ਦੀ بجائے ਇਸ ਗੱਲ ਦੀ ਸੋਡਤਾ ਕਰੋ ਇਸ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਸਰਕਾਰ ਨੇ ਆ ਕੇ ਆ ਕੰਮ ਕੀਤੇ ਨੇ ਜਿਸ ਵਕਤ ਸਾਡੇ ਬੱਚੇ ਆਉਣ ਵਾਲੀ ਪੀੜ੍ਹੀ ਆ ਇਹਨਾਂ ਵਿੱਚੋਂ ਬਹੁਤ ਸਾਰੇ ਰੋਲ ਮਾਡਲਸ ਨਿਕਲ ਰਹੇ ਨੇ ਇਹਨਾਂ ਵਿੱਚੋਂ ਬਹੁਤ ਸਾਰੇ ਚਾਨਣ ਮੋਰਾਰੇ ਆਉਣੇ ਨੇ ਸੋ ਅੱਜ ਉਹਨਾਂ ਦੇ ਅ ਅਪਬ੍ਰਿੰਗਿੰਗ ਦੇ ਵਿੱਚ ਸਰਕਾਰ ਦਾ ਬਹੁਤ ਵੱਡਾ ਹਿੱਸਾ ਇਹ ਜਿਹੜੀ ਮਾਨਸਿਕਤਾ ਆਪਣੀ ਕਮਜ਼ੋਰ ਮਾਨਸਿਕਤਾ ਨੂੰ ਛਾੜ ਦੇ